ਬਾਈ ਘੁੱਦਾ ਜੀ ਆਪਣੇ ਨਾਲ ਨੇ ਅੱਜ। ਬਾਈ ਠੀਕ ਠਾਕ ਹੋ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ। ਬਹੁਤ ਵਧੀਆ ਬਾਈ।
ਸਫ਼ਰ ਕਿੱਦਾਂ ਰਿਹਾ ਜੀ?
ਸਫ਼ਰ ਬਹੁਤ।
ਮੈਂ ਭਾਜੀ ਤੁਹਾਡੀ ਵੀਡੀਓ ਦੇਖਣ ਡਿਆ ਸੀਗਾ ਹੁਣ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਘੁੱਦਾ।
ਟਾਈਮ ਸਵੇਰ ਦੇ 10:30 ਹੋ ਗਿਆ ਮਿੱਤਰੋ, ਤੇ ਇੱਧਰ ਦੇਖੋ ਸਾਡੇ ਬਾਹਰ ਸਾਰੇ ਹੀ ਪੈ ਗਿਆ ਖਲਾਰਾ। ਸਿਰਫ ਖਲਾਰਾ ਕਾਹਦਾ ਪੈ ਗਿਆ ਭਲਾ ਇਹ?
ਖਲਾਰਾ ਮਿਰਚਾਂ ਜੀ ਭੁੱਲ ਗਈ ਚੱਕਣੀਆਂ, ਉਹ ਹਵਾ ਰਾਤ ਸਾਰੀ ਇੱਧਰ ਨੂੰ ਖੜਾਤੀ ਆ ਹਵਾ ਨੇ ਜੀ।
ਸਹੀ ਗੱਲ। ਜੇ ਤੁਸੀਂ ਮਿੱਤਰੋ ਦੇਖਿਆ ਨਾ, ਕੱਲ ਸਾਡੀ ਹਵਾ ਇੰਨੀ ਚੱਲੀ ਆ, ਸਾਡੇ ਇੰਨੀ ਹਵਾ ਚੱਲੀ ਆ ਨਾ। ਆ ਦੇਖੋ ਇੱਧਰ ਨਾ ਸਾਡੇ ਇੱਧਰ ਪਾਸੇ ਪਹਾੜੇ ਪਹਾੜੇ ਇੱਧਰਲੇ ਪਾਸੇ, ਤੇ ਇੱਧਰੋਂ ਹਵਾ ਸਾਡੀਆਂ ਮਿਰਚਾਂ ਜਿਹੜੀਆਂ ਸੀ, ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਮਿਰਚਾਂ ਨੂੰ ਸੁੱਕਣੀਆਂ ਪਾ ਕੇ ਰੱਖੀਆਂ ਨੂੰ ਵੀ ਅਸੀਂ ਇਹਦਾ ਕੁਝ ਬਣਾਵਾਂਗੇ, ਕੁਝ ਕਰਾਂਗੇ, ਪਰ ਉਹਦਾ ਗਾਣਾ ਵੀ ਸਾਜ ਉਮੀਦਾਂ ਦੇ ਫਿਰ ਗਿਆ ਰੇ ਪਾਣੀ। ਕੋਈ ਨਹੀਂ, ਆਪਾਂ ਇਕੱਠੀਆਂ ਕਰ ਦਿੰਦੇ। ਦੇਖੋ ਇੱਧਰੋਂ ਆਪਾਂ ਮਿਰਚਾਂ ਸਾਰੇ ਇਕੱਠੇ ਕਰ ਦਿੰਦੇ ਆ।
ਕਰ ਲੈਂਦੇ ਆ ਜੀ।
ਤੁਸੀਂ ਸਾਈਜ਼ ਚੈੱਕ ਕਰੋ ਮਿੱਤਰੋ ਮਿਰਚਾਂ ਦੇਖੋ, ਵਾਓ ਵਾਓ ਹੋਈ ਪਈ ਹੈ। ਬਹੁਤ ਤਿੱਖੀ ਮਿਰਚ ਹੈ, ਅਫਰੀਕਨ ਮਿਰਚ ਹੈ ਇਹ।
ਸਬਜ਼ੀ ਦੇ ਇੱਕ ਕੁੱਕਰ ਦੇ ਵਿੱਚ ਆ ਪੈਂਦੀਆਂ ਨੇ ਜੀ ਦੋ ਮਿਰਚ।
ਤੇ ਕੁੱਕਰ ਤਿਆਰ ਹੋਏ ਨੇ।
ਹਾਂਜੀ, ਤੇ ਵਧੀਆ ਮਿਰਚ ਹੁੰਦੀ ਹੈ ਜੀ ਹਨਾ। ਕਈ ਵਾਰੀ ਤਾਂ ਜੇ ਦਾਲ ਸਬਜ਼ੀ ਥੋੜੀ ਹੁੰਦੀ ਹੈ ਨਾ, ਮੂੰਗੀ ਮਸਰੀ ਦੀ ਦਾਲ ਜਿਵੇਂ, ਉਹਦੇ ਵਿੱਚ ਤਾਂ ਕਾਫੀ ਮਿਰਚ ਲੱਗਣ ਲੱਗ ਜਾਂਦੀ ਹੈ ਜੀ ਹਨਾ।
ਹਾਂ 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 ਦੇਖੋ ਦੋ ਮਿਰਚਾਂ, ਇਹ ਕਹਿੰਦੇ ਦੋ ਹੀ ਕਾਫੀ, ਔਰ ਤੋਂ ਮਿੱਤਰੋ ਮਾਫੀ।
ਕਾਫੀ ਜ਼ਿਆਦਾ।
ਬਸ ਉਹ ਗੱਲ ਹੈ ਸੱਚੀ ਹੈ ਜਿਹੜੀ, ਬਸ ਸੱਚੀ ਹੈ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਇੰਨੀਆਂ ਸਿਮਰ ਨੇ ਇਕੱਠੀਆਂ ਕਰਤੀਆਂ ਤੇ ਕੁਛ ਕੁ ਕਿੱਥੇ ਆਹ ਦੇਖੋ ਇੱਧਰ ਮੈਨੂੰ ਸਾਰੇ ਖਲਾਰਾ ਪਿਆ ਹੋਇਆ, ਝਾੜੂ ਨਾਲ ਇਕੱਠੀ ਹੋਣਗੇ ਸਿਮਰ ਇਹ।
ਹਾਂ। ਹਾਂਜੀ, ਵਿੱਚ ਪੱਤੇ ਵੀ ਪਤਾ ਨੀ ਕਿੱਥੋਂ ਆਏ ਆ ਪੱਤੇ ਜੇ ਆ ਉਧਰੋਂ ਉਹਦੇ ਆਏ।
ਇੱਧਰ ਪੱਤੇ ਇੱਧਰੋਂ ਆਏ ਆ ਮਿੱਤਰੋ, ਆਹ ਦੇਖੋ, ਆਹ ਦੇਖੋ ਨਿੰਮ ਦੀ ਡੇਕ ਲੱਗੀ ਵੀ। ਇੱਧਰ ਕੱਪੜੇ ਸੁੱਕਣੇ ਪਏ ਹੋਏ ਦਵਿੰਦਰ ਸਿੰਘ ਨੇ ਆਪਣੇ, ਛੁੱਟੀ ਐਤਵਾਰ ਨੂੰ ਆਨੰਦ ਮਾਣਦੇ ਆ ਨਿਆਣੇ ਕੱਪੜੇ ਕੁੱਪੜੇ ਧੋ ਕੇ। ਆਹ ਦੇਖੋ ਆਹ ਨਿੰਮ ਲੱਗੀ ਵੀ ਆ, ਆਹ ਨਿੰਮ ਦੇ ਪੱਤੇ ਝੜਦੇ ਆ। ਹੁਣ ਪੱਤਝੜ ਆ ਗਈ ਨਾ, ਇਸ ਕਰਕੇ ਹਵਾ ਇੱਧਰੋਂ ਚੱਲੀ ਹੈ, ਠੰਡੀ ਹਵਾ ਪੂਰੀ ਐਨ। ਤੇ ਫਿਰ ਸਾਰੇ ਇੱਥੇ ਮਿਰਚਾਂ ਮੁਰਚਾਂ ਸਾਰੀਆਂ ਲਿਆਤੀਆਂ ਹਨੇਰੀਆਂ ਨੇ। ਤੇ ਗੁਰਸ਼ਾਨ ਸਿੰਘ ਆਪਣਾ ਹਲੇ ਨਾਨਾ ਨੀਨਾ ਕਰ ਰਿਹਾ ਹੈ। ਨਾਨਾ ਨੀਨਾ ਨੂੰ ਕਹਿ ਦਿੰਦੇ ਮਿੱਤਰੋ, ਇਟਾਲੀਅਨ ਵੀ ਕਹਿੰਦੇ ਨਾਨਾ ਨੀਨਾ ਨੂੰ ਵੀ ਉਹ ਸੌਂ ਰਿਹਾ, ਰੈਸਟ ਕਰ ਰਿਹਾ ਕਿ ਜ਼ੁਕਾਮ ਜੋ ਹਵਾ ਕੱਲ ਹਵਾ ਲੱਗ ਗੁਰਸ਼ਾਨ ਨੂੰ ਨਾ।
ਹਾਂ, ਚਾਹ ਤਾਂ ਪੀ ਲਈ ਜੀ ਉਹਨੇ, ਕਾਫੀ ਟਾਈਮ ਦਾ ਉੱਠਿਆ ਹੋਇਆ, ਪਰ ਬੈੱਡ ਤੇ ਹੀ ਹੈ ਜੀ ਅਜੇ।
ਹਾਂ,
ਮੈਂ ਕਿਹਾ ਚੱਲ ਰੈਸਟ ਹੀ ਕਰ ਲੈ ਪੁੱਤ।
ਤੇ ਆਪਾਂ ਜਾ ਕੇ ਠਾਲ ਕੇ ਲੈ ਕੇ ਆਉਂਦੇ ਆ।
ਹਾਂਜੀ, ਤਾਂ ਪਿਆ ਹੀ ਰਹਿਣ ਦਿਓ ਜੀ।
ਏਦਾਂ ਕਿਦਾਂ ਕੋਈ ਮਾੜਾ ਹੈ ਮਿਲ ਕੇ ਤਾਂ ਬਣਾਇਆ ਬੱਚੇ ਨੂੰ, ਠੀਕ ਨਹੀਂ?
ਅੱਛਾ, ਹਾਂ, ਲੈ ਆਓ ਜੀ।
ਮੈਂ ਉੱਠ ਕੇ ਮੈਂ ਕਿਹਾ ਚਲੋ ਨਾਲੇ ਖਬਰ ਸਾ ਲੈਂਦੇ ਆਪਾਂ ਉਹਦੀ। ਪੁੱਤ ਨਾਨਾ ਨੀਨਾ ਨਹੀਂ ਕਰ ਰਹੀ, ਬੁੱਧੀ ਮੇਰੀ ਫੋਨ ਤੇ ਲੱਗੀ ਹੋਈ ਆ।
ਜੀ। ਨਾਨਾ ਜੀ ਨੇ ਕੌਣ ਕਰ ਰਿਹਾ?
ਮੰਮਾ ਤੇਰੀ ਕਹਿੰਦੇ ਗੁਰਸ਼ਾਨ ਜ਼ੁਕਾਮ ਹੋਇਆ, ਕਹਿੰਦੀ ਉਹਨੂੰ ਛੇੜੇ ਨਾ, ਉਹ ਕਹਿੰਦੀ ਸੁੱਤਾ ਪਿਆ ਰਿਲੈਕਸ ਕਰ ਰਿਹਾ।
ਲੈ, ਰਿਲੈਕਸ ਕਿੱਥੇ ਕਰ ਰਹੇ?
ਮੈਂ ਕਿਹਾ ਰਿਲੈਕਸ ਕਰ ਰਿਹਾ ਹੈ, ਦਿਖਾਈ ਤਾਂ ਮਾੜਾ ਜਿਹਾ। ਮੈਂ ਕਿਹਾ ਤਾਂ ਫੋਨ ਤੇ ਲੱਗਿਆ ਹੋਇਆ। ਠੰਡ ਪਤਾ ਬਾਹਰ ਕਿੰਨੀ ਆ?
ਪਤਾ ਹੈ, ਤਾਈ ਤੋਰੇ ਬੈਠੇ।
ਹੱਥ ਦੇਖ ਮੇਰੇ ਠੰਡੇ ਆ।
ਨਹੀਂ।
ਕਰ ਲੈ ਰੈਸਟ, ਉੱਠ ਕੇ ਦਵਾਈ ਲੈਣੀ, ਠੀਕ ਹੈ ਮੇਰੇ।
ਹਮ।
ਸਰ ਕਿੰਨੇ ਚੁੱਕ ਲਏ ਮਿਰਚਾਂ?
ਚੁਗ ਹੋ ਗਿਆ ਜੀ ਹੁਣ ਤਾਂ ਆਹੀ ਦੋ ਚਾਰ ਕੁ ਰਹਿ ਗਈ, ਕਾਫੀ ਚੁਗਤੀਆਂ ਜੀ।
ਕਾਫੀ ਚੁੱਕਤੀਆਂ ਉਹਨੂੰ ਲਾਣ ਨਾਲ
ਤੇ ਉੱਥੇ ਤੱਕ ਚਲੀਆਂ ਗਈਆਂ ਜੀ। ਇਹ ਤਾਂ ਹੁਣ ਇਹਨੂੰ ਖੇਡ ਮਿਲੀ ਹੈ ਜੀ, ਨਹੀਂ ਮੇਰੇ ਪਹੁੰਚੇ ਐ ਮਾਰੀ ਜਾਂਦਾ ਵੀ ਸ਼ਿਕਾਰ ਖੜ।
ਉਹ। ਹਾਂ ਪੈਂਥਰ, ਇਹ 35 ਮਿਰਚਾਂ ਇਕੱਠੀਆਂ ਕਰਾਏ ਤੂੰ, ਮਿਰਚਾਂ ਇਕੱਠੀਆਂ ਕਰਾ ਦੇ। ਇਹ ਤਾਂ ਖੇਡਦਾ ਅੱਗੇ ਨਾਲ, ਤਾਂ ਅੱਗੇ ਨਾਲ ਬਹੁਤ ਖੇਡਦਾ ਇਹ।
ਕਾਫੀ ਹੈ ਨਾ?
ਹਾਂਜੀ, ਕਾਫੀ ਆ, ਕੋਟ ਪਾ ਲਓ ਕਿਵੇਂ ਰੱਖੀ ਫਿਰ।
ਪਰ ਮੈਨੂੰ ਮਿੱਤਰੋ ਬਿਲਕੁਲ ਠੰਡ ਨਹੀਂ ਲੱਗਦੀ ਹੈਗੀ।
ਨਾ ਨਾ, ਬਸ ਕਰੋ।
ਕਹਿੰਦਾ ਜੱਟਾਂ ਦੇ ਪੁੱਤ ਠੰਡ ਨਹੀਂ ਮਿੱਤਰੋ ਮੰਨਦੇ ਹੁੰਦੇ ਜਮਾਂ ਹੀ। ਸਰੀਰ ਇਹਦਾ ਗਾਣਾ ਗਰਮ ਹੀ ਬਹੁਤ ਹੈ, ਸਰੀਰ ਕੰਡੇ ਤੇ ਬਹੁਤ ਹੈ।
ਕੋਟੀ ਪਾ ਲਓ।
ਮੈਂ ਧੁੱਪ ਆਰਾਮ ਆਉਂਦਾ, ਧੁੱਪ ਖਾ ਕੇ ਆਰਾਮ ਆਉਂਦਾ।
ਨਹੀਂ ਨਹੀਂ ਨਹੀਂ, ਚਾਹੇ ਹੁੰਦਾ ਜੀ ਹਵਾ ਵਿੱਚ ਮੈਂ ਦੋ ਪੈਣੀ ਹੋਈ ਹੈਗੀ, ਦੇਖੋ ਸੁੱਕੋ ਕਿ ਜੀ ਹਾਂ ਲੜਦੀ।
ਲੈ ਇੱਥੇ ਰੱਖ, ਇੰਨੀ ਠੰਡ ਤੈ ਕਮਾਲੇ ਕਰਤੀ। ਆਹਾ ਹਾਂ, ਵੈਸੇ ਹੈ ਤਾਂ ਗੱਲ ਸਹੀ ਆ। ਨਿੱਘ ਜਿਹਾ ਆ ਗਿਆ। ਧੁੱਪ ਮਿੱਤਰੋ ਬਹੁਤ ਸੋਹਣੀ ਆ, ਦੇਖੋ ਸੂਰਜ ਕਿੰਨਾ ਤਿੱਖਾ ਹੈ, ਐਨ ਚਮਕਦਾ ਸੂਰਜ ਨਾ ਪੂਰਾ ਐਨ। ਸ਼ਮਾ, ਤੁਸੀਂ ਏਦਾਂ ਕਰੋ, ਮਤਲਬ ਗੁਰਸ਼ਾਨ ਵਾਸਤੇ ਨਾ ਜਵੈਣ ਜੂਣ ਪਾ ਕੇ, ਅਦਰਕ ਉਦਰਕ ਪਾ ਕੇ ਇਹਨੂੰ ਕਾੜਾ ਦੇ ਕਰਕੇ ਵਧੀਆ ਹੈ, ਠੀਕ ਹੈ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਹੁਣ ਤਾਂ ਚਾਹ ਪੀਤੀ ਹੈ, ਪੁੱਛਾਂ ਨਹੀਂ ਥੋੜੇ ਜਿਹੇ ਚਿਰ ਨੂੰ।
ਥੋੜੇ ਟਾਈਮ ਤੱਕ ਨਾ ਮੈਂ ਦੁੱਧ ਤੋਂ ਵਿੱਚ ਪਾਈ ਤੇ ਕੋਸਾ ਕੋਸਾ ਕਾੜਾ ਵਧੀਆ ਇਲਾਇਚੀ ਲੂਚੀਆਂ ਪਾ ਕੇ, ਠੀਕ ਹੈ?
ਠੀਕ ਹੈ। ਹੂੰ ਹੂੰ। ਹਾਂਜੀ ਹਾਂਜੀ। ਓਕੇ ਜੀ।
ਨਾਲ ਇੱਕ ਕੱਪ ਮੇਰੇ ਵਾਸਤੇ ਬਣਾ ਦੀ।
ਓਕੇ ਜੀ।
ਤੇ ਆਪਾਂ ਚੱਲਦੇ ਮਿੱਤਰੋ ਆਪਣੀ ਸ਼ਾਪ ਤੇ ਤੇ ਕਰੀਏ ਕੰਮਕਾਰ ਆਪਣੇ। Good morning Harman Singh.
ਕਿੱਦਾਂ ਹੀ?
ਠੀਕ ਠਾਕ, ਚੜ੍ਹਦੀ ਕਲਾ।
ਵਧੀਆ ਵਧੀਆ।
ਲੈ ਵੀ ਚੱਲਦੇ ਮਿੱਤਰੋ ਤਿਆਰੀ ਇੰਪਾਸਤੋ ਬਣਨੇ ਦੀ।
ਬੜੇ ਕਰਿਓ।
ਇੱਕ ਮਿੰਟ, ਲਓ ਵੀ ਮਸ਼ੀਨ ਚੱਲਦੀ ਆ। ਆਟਾ ਨਾ ਆਪਾਂ ਢੋਲੀ ਪਾ ਕੇ ਰੱਖਦੇ ਆ ਜੀ ਥੈਲੇ ਨਾਲੋਂ। ਇਹ ਚ ਦੋ ਥੈਲੇ ਇੱਧਰ ਤੇ ਦੋ ਥੈਲੇ ਇੱਧਰ ਪਏ ਨੇ, ਚਾਰ ਥੈਲੇ ਢੋਲੀ ਪੂਰੇ ਆਟੇ ਦੇ ਪੈ ਜਾਂਦੇ ਆ।
ਭਾਜੀ।
ਤੇ ਹਾਂ ਪਾ ਦੋ। ਜਿਹੜਾ ਪੀਜ਼ਾ ਬਣਦਾ ਮਿੱਤਰੋ, ਆਹ ਵਾਲੇ ਆਟੇ ਦਾ ਬਣਦਾ ਹੈ, ਮੈਦੋ ਪਿਓ ਜ਼ੈਰੋ ਮੈਦੇ ਦਾ। ਤੇ ਜਿਹੜਾ ਆਟਾ ਪੜੇਥਣ ਲਾਉਂਦੇ ਆਪਾਂ ਆਹ ਵਾਲੇ ਆਟੇ ਲਾਉਂਦੇ, ਯੈਲੋ ਆਟਾ, ਮੱਕੀ ਦਾ ਆਟਾ, ਸੇਮੋਲਾ ਦੀ ਗਰਾਨੋ ਦੂਰੋਂ। ਤੇ ਸ਼ੌਪ ਦਾ ਕੰਮ ਕਾਰ ਨਿਬੇੜ ਕੇ ਮਿੱਤਰੋ ਆਪਾਂ ਹੁਣ ਰੈਡੀ ਹੋ ਗਏ ਆ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਆ। ਅੱਜ ਮੈਂ ਗੁਰੂ ਘਰ ਇਕੱਲੇ ਹੀ ਮੱਥਾ ਟੇਕਣ ਵਾਸਤੇ ਜਾਊਂਗਾ, ਕਿਉਂਕਿ ਗੁਰਸ਼ਾਨ ਸਿੰਘ ਦੀ ਆਪਣੇ ਦੀ ਸਿਹਤ ਕੁਝ ਠੀਕ ਨਹੀਂ ਹੈਗੀ। ਅੱਜ ਰੈਸਟ ਕਰੂ ਵਾਪਰੀ ਪੁੱਤ, ਠੀਕ ਹੈ, ਘਰੇ ਰਹੂਗੀ। ਤੇ ਚਾਹ ਗੁਰਸ਼ਾਨ ਨੂੰ ਕਾੜਾ ਬਣਾ ਕੇ ਦੇਤਾ ਪੀਣ ਵਾਸਤੇ। ਪੁੱਤ ਸੌਂ ਜੀ, ਠੀਕ ਹੈ, ਰੈਸਟ ਕਰੀ, ਠੀਕ ਹੈ, ਕੱਲ ਸਕੂਲ ਜਾਣਾ ਬੇਟਾ। ਓਕੇ ਚਮਾ, ਚੱਲਦਾ ਮੈਂ।
ਓਕੇ ਜੀ, ਓਕੇ।
ਓਕੇ ਡਨ ਫਿਰ।
ਓਕੇ।
ਮੌਸਮ ਦੇਖੋ ਮਿੱਤਰੋ ਕਿੰਨਾ ਵਧੀਆ ਅੱਜ। ਅੱਜ ਨਾ ਜਦੋਂ ਦਿਨ ਵਧੀਆ ਲੱਗਿਆ ਹੁੰਦਾ ਫਿਰ ਤਾਂ ਰੋਡਾਂ ਦੇ ਉੱਤੇ ਵੀ ਨਾ ਪੂਰਾ ਐਨ ਮਾਹੌਲ ਬਣਿਆ ਹੁੰਦਾ, ਲੋਕ ਪੂਰੇ ਘੁੰਮਦੇ ਫਿਰਦੇ ਆ, ਚਹਿਲ ਪਹਿਲ ਕਰਦੇ ਫਿਰਦੇ ਹੁੰਦੇ ਆ। ਤੇ ਆਪਾਂ ਮਿੱਤਰੋ ਤੁਹਾਨੂੰ ਮਿਲਾਉਂਦੇ ਆ ਬਾਈ ਜੀ ਉਹਨਾਂ ਦੇ ਨਾਲ। ਬਾਈ ਘੁੱਦਾ ਜੀ ਆਪਣੇ ਨਾਲ ਨੇ। ਅੱਜ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਨੂੰ। ਹੋਰ ਬਾਈ ਠੀਕ ਠਾਕ ਹੋ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਮੈਂ ਪੁੱਛਿਆ ਬਾਈ ਜੀ, ਮੈਂ ਕਿਹਾ ਪੀਜ਼ਾ ਖਾ ਕੇ ਕੱਲ ਕੋਈ ਏਦਾਂ ਹੀ ਹੋਇਆ, ਵੱਧ ਘੱਟ ਤਾਂ ਨਹੀਂ ਹੋਇਆ ਕਿ ਮੈਂ ਠਿਆਲ ਲੱਗਦੀ, ਪਿਆਸ ਲੱਗਦੀ, ਏਦਾਂ ਦੀ ਗੱਲ ਤਾਂ ਨਹੀਂ ਕੋਈ ਹੋਈ ਹੈਗੀ?
ਨਹੀਂ, ਕੋਈ ਸਮੱਸਿਆ ਨਹੀਂ।
ਨਹੀਂ, ਸਹੀ ਗੱਲ ਆ ਬਾਈ।
ਪੀਜ਼ਾ ਸ਼ਾਨਦਾਰ ਹੈ ਤੁਹਾਡਾ ਯਾਰ।
Thank you. ਪੀਜ਼ੇ ਦੀ ਗੱਲ ਆਪਾਂ ਕੱਲ ਕਰਤੀ, ਅੱਜ ਆਪਾਂ ਹੋਰ ਗੱਲਾਂ ਕਰ ਪੀਜ਼ਾ।
ਪੀਜ਼ਾ ਪੀਜ਼ਾ ਕਰਾਈ ਪਈ ਮੁੰਡਿਆਂ ਨੇ।
ਯਾਰ ਬਹੁਤ ਨਾਈਸ ਗੱਲਬਾਤ ਆ, ਸਾਰਾ ਕੁਝ ਬਹੁਤ ਵਧੀਆ।
ਤੁਸੀਂ ਬਿਲਕੁਲ ਨੇੜੇ ਕਰਕੇ ਕੈਮਰਾ ਬਣਾਉਣੇ ਹੋ ਨਾ ਵੀਡੀਓ, ਮੈਂ ਥੋੜਾ ਜਿਹਾ ਦੂਰ ਰੱਖਦਾ ਹੁੰਦਾ।
ਹਾਂਜੀ ਹਾਂ, ਜਿੰਨਾ ਸੋਹਣਾ ਦਿਨ ਲੱਗਿਆ ਵਾ ਨਾ ਅੱਜ, ਤੇ ਉਨਾ ਹੀ ਸੋਹਣਾ ਮਾਹੌਲ ਬਣਿਆ ਹੋਇਆ।
ਹਾਂ, ਦਿਨ ਸੋਹਣਾ। ਕੱਲ ਨੂੰ ਪਰਸੋਂ ਚੌਥੇ ਮੀਂਹ ਦੱਸ ਰਹੇ ਆ ਲਗਾਤਾਰ।
ਹਾਂਜੀ ਹਾਂ, ਅੱਜ ਪਰ ਮੌਸਮ ਬਹੁਤ ਸੋਹਣਾ ਘੈਂਟ ਹੈ।
ਅੱਜ ਬਹੁਤ ਸੋਹਣਾ। ਕਦੇ ਕਦੇ ਹੁੰਦਾ ਦੱਸਿਆ ਹੁੰਦਾ ਵੈਦਰ ਨੇ ਕਿ ਮੀਂਹ ਪਊਗਾ, ਪਰ ਦਿਨ ਧੁੱਪ ਨਿਕਲ ਆਉਂਦੀ ਹੈ।
ਤੇ ਅਸੀਂ ਹਾਂਜੀ ਹਾਂ, ਫਿਰ ਕੁਦਰਤ ਦੇ ਮੂਹਰੇ ਗੋਡੇ ਟੇਕ ਦਿੰਦੇ ਆ ਸਾਇੰਸ।
ਸਾਇੰਸ ਟੇਕ ਦਿੰਦੀ ਹੈ ਵਾਕਈ, ਇਹ ਗੱਲ ਮੈਂ ਅਕਸਰ ਕਹਿਣਾ ਹੁੰਦਾ ਬਾਈ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਅਸੀਂ ਆਪਣੇ ਰੋਮ ਦੇ ਦੂਜੇ ਗੁਰਦੁਆਰਾ ਸਾਹਿਬ ਤੋਂ ਆਏ ਹਾਂ, ਗੁਰੂ ਨਾਨਕ ਦਰਬਾਰ ਤੋਂ। ਉੱਥੇ ਮੱਥਾ ਟੇਕ ਕੇ ਉੱਥੇ ਬਾਈ ਨੂੰ ਸਨਮਾਨ ਵੀ ਕੀਤਾ। ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਹੈ ਲੋਕਲ, ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ। ਉੱਥੇ ਵੀ ਸੰਗਤਾਂ ਬਾਈ ਤੁਹਾਨੂੰ ਉਡੀਕਦੀਆਂ ਨੇ। ਮੈਨੂੰ ਸਵੇਰ ਦੇ ਬਹੁਤ ਫੋਨ ਆ ਲਏ। ਮੈਂ ਇੰਸਟਾਗ੍ਰਾਮ ਤੇ ਰੀਲ ਕਾਹਦੀ ਪਾਤੀ ਤੇ ਮੈਨੂੰ ਦਿਨ ਚੜ੍ਹਦੇ ਇੰਨੇ ਮੈਸੇਜ ਆਏ, ਕਹਿੰਦੇ ਬਾਈ ਨੂੰ ਜ਼ਰੂਰ ਲੈ ਕੇ ਆਇਓ, ਜ਼ਰੂਰ ਲੈ ਕੇ ਆਇਓ।
ਜੀ।
ਤੇ ਫਿਰ ਮੈਂ ਸੰਪਰਕ ਕੀਤਾ ਬਾਈ ਨਾਲ, ਸੁਬਾਹ ਉੱਠ ਕੇ ਕਾਲ ਕੀਤੀ, ਗੱਲਬਾਤ ਹੋਈ ਬਾਈ ਦੇ ਨਾਲ। ਤੇ ਬਾਈ ਨੇ ਮਤਲਬ ਜਦ ਕਿ ਕਹਿੰਦੇ ਓਕੇ ਡਨ ਆ, ਬਸ ਜਿੱਥੇ ਤੁਸੀਂ ਕਹੋਗੇ ਉੱਦਾਂ ਕਰਾਂਗੇ ਆਪਾਂ। Thank you, ਬਹੁਤ ਧੰਨਵਾਦ, ਰਿਸਪੈਕਟ ਕੀਤਾ ਸਾਡਾ ਸਾਰਾ ਕੁਝ ਦਾ।
ਚਲੋ
ਸਹੀ ਗੱਲ।
ਧੰਨਵਾਦ ਜੀ, ਚੜ੍ਹਦੀ
ਤੇ ਆਪਾਂ ਹੁਣ ਚੱਲਦੇ, ਤੁਹਾਨੂੰ ਮਿੱਤਰੋ ਸਾਰਾ ਦਿਖਾਉਂਦੇ ਆ ਕਿੱਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਸੰਗਤ ਬਾਈ ਉਹਨਾਂ ਨੂੰ ਮਿਲਦੀ ਆ ਤੇ ਸਾਰਾ ਵਲੌਗ ਤੁਹਾਡੇ ਸ਼ੇਅਰ ਕਰਦੇ ਆ ਤੇ ਤੁਸੀਂ ਜੁੜਿਓ ਤੇ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ। ਭੁੱਖ ਬਹੁਤ ਲੱਗੀ ਹੋਈ ਆ ਨਾ, ਕਿਉਂਕਿ ਟਾਈਮ ਕਾਫੀ ਹੋ ਗਿਆ ਨਾ, ਟਾਈਮ 1:30 ਵੱਜ ਗਿਆ।
ਲੱਗੀ ਹੋਈ ਹੈ। 1 ਵੱਜ ਗਿਆ ਹੈ।
ਹਾਂਜੀ ਹਾਂ, 1:30 ਵੱਜ ਗਿਆ, ਕਾਹਲੀ ਕਰੀ ਚੱਲੀਏ ਆਪਾਂ।
ਇਹ ਹਾਂ ਯਾਰ, ਭੁੱਖ ਵਾਕਈ। ਚੱਲੀਏ।
ਦਾ ਜਿਹੜੇ Ghudda Singh ਆਪਣੀ ਉਹਨਾਂ ਨੇ ਆਇਡੈਂਟੀਟੀ ਬਣਾਈ ਹੋਈ ਹੈ, ਉਹ ਸਾਡੇ ਵਿੱਚ ਆਏ ਨੇ, ਮੌਜੂਦ ਨੇ। ਸਾਰੇ ਜੀ ਆਇਆਂ ਨੂੰ ਉਹਨਾਂ ਨੂੰ ਸਾਡੇ ਗੁਰਦੁਆਰਾ ਸਾਹਿਬ ਵਿਖੇ ਉਹ ਸੰਗਤਾਂ ਦੇ ਰੂਬਰੂ ਆਏ ਨੇ। ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸਿਰੋਪਾਵ ਦੀ ਜਿਹੜੀ ਹੈ ਬਖਸ਼ਿਸ਼ ਹੋਵੇਗੀ। ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਸੰਗਤਾਂ ਦੇ ਰੂਬਰੂ 2-4 ਮਿੰਟ ਆਪਣੇ ਜਿਹੜੇ ਵਿਚਾਰ ਹਨ ਉਹ ਦੱਸਣਗੇ। ਉਹ ਸਾਈਕਲ ਦੇ ਉੱਤੇ ਸਾਰੇ ਜਿਹੜੇ ਕੰਟਰੀਆਂ ਦੇ ਵਿੱਚ ਗਏ ਹਨ, ਕਿੱਦਾਂ ਉਹਨਾਂ ਦਾ ਸਫ਼ਰ, ਕਿੱਦਾਂ ਉਹ ਆਪਣਾ, ਕਿੱਦਾਂ ਕਿਹੜੇ ਮਕਸਦ ਨੂੰ ਲੈ ਕੇ ਇਹ ਗਏ ਸਨ, ਕਿੱਦਾਂ ਇਹ ਤੁਰੇ, ਕਿੱਦਾਂ ਉਹਨਾਂ ਦਾ ਵਿਚਾਰ ਬਣਿਆ, ਉਹ ਸੰਗਤਾਂ ਦੇ ਰੂਬਰੂ ਜ਼ਰੂਰ ਉਹ ਆਪਣੇ ਵਿਚਾਰ ਦੱਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਸੰਗਤਾਂ ਦੇ ਰੂਬਰੂ ਭਾਈ ਅੰਮ੍ਰਿਤਪਾਲ ਸਿੰਘ ਜੀ ਸੰਗਤਾਂ ਨੂੰ 1-2 ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ। ਸ਼ਾਇਦ ਤੁਹਾਡੇ ਚੋਂ ਕਿਸੇ ਨਾ ਕਿਸੇ ਕਦੇ ਨਾ ਕਦੇ ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ। ਮੈਂ ਸਾਈਕਲ ਤੇ ਦੁਨੀਆ ਘੁੰਮ ਰਿਹਾ ਹੌਲੀ ਹੌਲੀ। ਸਭ ਤੋਂ ਪਹਿਲਾਂ ਪੰਜਾਬ ਘੁੰਮਿਆ, ਫਿਰ Leh Ladakh, South India, North East India ਤੇ ਉਸ ਤੋਂ ਬਾਅਦ ਘੁੰਮਦੇ ਘੁਮਾਉਂਦਿਆਂ ਗਲਫ ਦੇਸ਼ ਘੁੰਮੇ, ਓਮਾਨ, UAE, Qatar, Bahrain, Kuwait ਤੇ ਸਾਊਦੀ ਅਰੇਬੀਆ। ਉਸ ਤੋਂ ਬਾਅਦ ਅਗਲੇ ਸਫ਼ਰ ਦੇ ਵਿੱਚ ਮੈਂ ਅਫਰੀਕਾ ਮਹਾਦੀਪ ਨੂੰ ਘੁੰਮਿਆ ਸੀ। ਅਫਰੀਕਾ ਦੇ ਵਿੱਚ ਲਗਭਗ 11,000 ਕਿਲੋਮੀਟਰ ਸਾਈਕਲਿੰਗ ਕੀਤੀ ਸੀ। ਉਹਦੇ 'ਚ ਦੇਸ਼ ਆ ਜਾਂਦੇ ਨੇ Ethiopia, Kenya, Uganda, Rwanda, Burundi, Tanzania, Malawi, Zambia, Botswana, Namibia ਤੇ ਸਾਊਥ ਅਫਰੀਕਾ। ਤੇ ਉਦੋਂ ਜਿਹੜਾ ਮੈਂ ਅਗਲਾ ਸਫ਼ਰ ਕਰ ਰਿਹਾ, ਇਹਦੇ 'ਚ ਐਤਕੀ ਮੈਂ ਸਫ਼ਰ ਸ਼ੁਰੂ ਕੀਤਾ ਮਿਊਨਿਖ, ਜਰਮਨੀ ਦਾ ਇੱਕ ਸ਼ਹਿਰ ਆ। ਮਿਊਨਿਖ ਤੋਂ ਆਸਟਰੀਆ, ਸਲੋਵੇਨੀਆ ਤੇ ਫਿਰ ਇਟਲੀ। ਇਟਲੀ ਦੇ ਵਿੱਚ ਮੈਂ ਹਿਸਾਬ ਕਿਤਾਬ ਜਿਹਾ ਲਾਇਆ, ਅੱਜ ਮੈਨੂੰ 40-45 ਦਿਨ ਹੋ ਗਏ। ਇਟਲੀ ਦਾ ਮੈਂ ਲੰਮਾ ਸਫ਼ਰ ਕੀਤਾ। ਮੈਂ ਸਲੋਵੇਨੀਆ ਵੱਲੋਂ ਦਾਖਲ ਹੋਇਆ ਸੀ ਤਰਾਇਸਤੇ ਤੋਂ, ਵਨੇਸ਼ੀਆ, ਪਾਦਵਾ, ਵਿਚੇਂਸਾ, ਵਰੋਨਾ, ਲਾਗੋ ਦੀ ਗਾਰਦਾ, ਤਰੈਂਤੋ, ਮਿਲਾਨ, ਬਰੇਸ਼ੀਆ ਤੇ ਇਹਨਾਂ ਸਾਰੇ ਥਾਵਾਂ ਨੂੰ ਘੁੰਮਦਾ ਘੁਮਾਉਂਦਾ ਮੈਂ ਇੱਥੇ ਪਹੁੰਚਿਆ।
ਬਾਈ ਉਹਨਾਂ ਨੇ ਗੱਲ ਕੀਤੀ ਸੀ ਮਕਸਦ ਕੀ ਹੁੰਦਾ। ਮਕਸਦ ਇੱਕ ਤਾਂ ਇਹ ਹੈ ਕਿ ਦੁਨੀਆ ਘੁੰਮਣੀ, ਆਪਣੇ ਬੰਦੇ ਕਿੱਥੇ ਕਿੱਥੇ ਬੈਠੇ ਆ, ਉਹ ਕੀ ਕੀ ਕੰਮ ਕਰਦੇ ਆ, ਆਪਣਾ ਪ੍ਰਵਾਸ ਕਦੋਂ ਤੋਂ ਹੋਣਾ ਸ਼ੁਰੂ ਹੋਇਆ, ਉਹ ਪ੍ਰਵਾਸ ਦੌਰਾਨ ਆਪਣੇ ਬੰਦੇ ਜਿੱਥੇ ਜਿੱਥੇ ਪਹੁੰਚੇ ਨੇ, ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੇ ਆ। ਮੈਨੂੰ ਲੱਗਦਾ ਹੁੰਦਾ ਕਿ ਪ੍ਰਵਾਸ ਤੁਹਾਡੀ ਬੋਲੀ ਨੂੰ, ਤੁਹਾਡੇ ਸੂਬੇ ਨੂੰ ਸਗੋਂ ਹੋਰ ਮਜ਼ਬੂਤ ਕਰਦਾ। ਤੁਸੀਂ ਇੱਥੇ ਬੈਠੇ ਹੋ, ਪਿਛਾਂਹ ਤੁਹਾਡੇ ਸਾਰਿਆਂ ਦੇ ਘਰ ਪਰਿਵਾਰ ਪਿੰਡ ਬੈਠੇ ਰਾਜੀ ਬਾਜੀ ਆ। ਕੋਈ ਵੀ ਪ੍ਰਵਾਸ ਹੁੰਦਾ ਤੇ ਤੁਹਾਡਾ ਸੂਬਾ, ਤੁਹਾਡੀ ਬੋਲੀ ਵੱਡੀ ਹੁੰਦੀ ਹੈ। ਤੁਸੀਂ ਜਾਂਦੇ ਹੋ, ਆਪਦੀ ਬੋਲੀ ਦੂਜਿਆਂ ਨਾਲ ਸਾਂਝੀ ਕਰਦੇ ਹੋ, ਤੁਹਾਡੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਨੇ, ਇਹ ਲੋਕ ਸਵਾਲ ਕਰਦੇ ਆ ਤੁਸੀਂ ਕੌਣ ਹੋ, ਤਾਂ ਆਪਾਂ ਗੂਗਲ ਤੇ ਇਹਨਾਂ ਨੂੰ ਦਿਖਾ ਸਕਦੇ ਹਾਂ ਵੀ ਆਰ ਸਿੱਖ ਤੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇੰਡੀਆ ਦੇ ਨਾਰਥ ਵਿੱਚ ਰਹਿੰਦੇ ਹਾਂ। ਕਈ ਦੇਸ਼ਾਂ ਵਿੱਚ ਇਦਾਂ ਵੀ ਹੁੰਦਾ, ਪੱਗ ਬੰਨੀ ਦੇਖ ਕੇ ਉਹ ਮੈਨੂੰ ਕਹਿੰਦੇ you are Muslim, ਤਾਂ ਮੇਰੇ ਕੋਲ ਸਮਾਂ ਹੋਵੇ ਤਾਂ ਮੈਂ ਉਹਨਾਂ ਨੂੰ ਜ਼ਰੂਰ ਦੱਸਦਾ ਹੁੰਦਾ ਵੀ ਅਸੀਂ ਮੁਸਲਿਮ ਨਹੀਂ, ਅਸੀਂ ਕੌਣ ਆ, ਸਾਡੀ ਪਛਾਣ ਹੋਰ ਵੱਡੀ ਹੁੰਦੀ ਆ। ਤੇ ਬਾਕੀ ਮੇਰਾ ਇਹ ਸੁਨੇਹਾ ਹੁੰਦਾ ਕਿ ਸਟੇ ਫਿਟ ਤੇ ਸੇਵ ਐਨਵਾਇਰਮੈਂਟ, ਭੱਜੀਏ ਦੌੜੀਏ, ਕਸਰਤ ਕਰੀਏ, ਤੇ ਜਿਵੇਂ ਆਪਾਂ ਇਹਨਾਂ ਮੁਲਕਾਂ 'ਚ ਵੇਖਦੇ ਹਾਂ ਵੀ ਇਹ ਲੋਕ ਕਿੱਡੇ ਫਿਜ਼ੀਕਲੀ ਤੌਰ ਤੇ ਫਿੱਟ ਨੇ, ਆਪਾਂ ਵੀ ਮਾੜੇ ਮੋਟੇ ਤੰਦਰੁਸਤ ਹੋਈਏ। ਇਕੱਲੇ ਢਿੱਡ ਵਧਾ ਲੈਣੇ ਉਹ ਵੀ ਗੱਲ ਮਾੜੀ ਹੁੰਦੀ ਆ। ਤੇ ਦੂਜਾ ਐਨਵਾਇਰਮੈਂਟ, ਇਹਨਾਂ ਦੇਸ਼ਾਂ 'ਚ ਤੁਸੀਂ ਨਿੱਤਰ ਇੰਨੇ ਵਿਚਰਦੇ ਹੋ, ਮੈਂ ਤਾਂ ਚਲੋ ਹੁਣ ਘੁੰਮਣ ਫਿਰਨ ਲਈ ਆਇਆ ਤੇ ਇਹ ਰੁੱਖਾਂ ਨੂੰ ਕਿੰਨਾ ਪਿਆਰ ਕਰਦੇ ਆ। ਤੇ ਇੱਕ ਮੇਰਾ ਇਹ ਸੁਨੇਹਾ ਹੁੰਦਾ ਕਿ ਜਿਹੜੇ ਆਪਣੇ ਪੰਜਾਬੀ ਵੀਰ ਆ, ਆਪਾਂ ਪੰਜਾਬ ਦੇ ਵਿੱਚ ਰੁੱਖ ਲਾਈਏ, ਵਾਤਾਵਰਨ ਨੂੰ ਮਾੜਾ ਮੋਟਾ ਸਾਫ਼ ਕਰੀਏ, ਜਿੰਨਾ ਆਪਾਂ ਗੰਦਲਾ ਕਰੀ ਬੈਠੇ ਆ। ਪਵਨ ਗੁਰੂ ਪਾਣੀ ਪਿਤਾ, ਉਹ ਗੱਲ ਸਗੋਂ ਇਹ ਦੇਸ਼ ਮੰਨੀ ਬੈਠੇ ਆ ਤੇ ਆਪਾਂ ਉਹ ਤੋਂ ਮੁੱਕਰੀ ਜਾਂਦੇ ਆ। ਸੋ ਇਹ ਮੇਰਾ ਸੁਨੇਹਾ ਹੁੰਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਇੱਧਰ ਆਪਣੇ ਭਾਈ ਮਨਜੀਤ ਸਿੰਘ ਜੀ, ਜਿਹਨਾਂ ਆਪਾਂ ਤੁਹਾਡਾ ਜ਼ਿਕਰ ਕਰਦਾ ਸੀਗਾ ਮੈਂ।
ਹਾਂਜੀ ਭਾਜੀ ਮਹਾਰਾਜ ਜੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਤੁਸੀਂ ਦੱਸੋ ਰਾਜੀ ਬਾਜੀ?
ਠੀਕ ਠਾਕ, ਚੜ੍ਹਦੀ ਕਲਾ ਬਸ। ਹੋਰ ਠੀਕ ਠਾਕ? ਤੁਹਾਡੀਆਂ ਦੇਖੀ ਇਹਦੀਆਂ ਵੀਡੀਓ ਅਸੀਂ।
ਠੀਕ।
ਵਧੀਆ ਵਧੀਆ, ਬਹੁਤ ਵਧੀਆ।
ਤੇ ਇੱਧਰ ਆਪਣੇ ਸੋਢੀ ਭਾਜੀ।
ਆ ਰਿਹਾ ਸਾਡਾ ਪੈਂਦਾ ਜੀ ਇੱਧਰ ਨਵਾਂ ਸ਼ਹਿਰ ਦੇ ਦੱਸੋ ਜੀ।
ਠੀਕ।
ਹਾਂ, ਬੰਗਿਆ ਇਹ ਲਾਦੀ।
ਇਹ ਲਾਦੀ ਸਪੋਲੀ ਵਾਲਾ ਗੁਰਦੁਆਰਾ ਸਾਹਿਬ ਹੈ ਜੀ?
ਹਾਂਜੀ।
ਠੀਕ। ਅੱਛਾ, ਪਹਿਲਾਂ ਲਾਦੀ ਸਪੋਲੀ ਸੀ, ਫਿਰ ਤੁਸੀਂ ਇੱਥੇ?
ਹਾਂਜੀ, ਟ੍ਰਾਂਸਫਰ ਇੱਥੇ ਹੋ ਗਿਆ। ਹਾਂ,
ਠੀਕ ਹੈ।
ਫਿਰ ਨਾ ਉਹੀ ਚੱਲੀ ਜਾਂਦਾ ਜਿੱਦਾਂ ਸ਼ੁਰੂਆਤ ਉੱਥੋਂ ਹੋਈ ਸੀ ਲਾਦੀ ਸੋਲੀ ਤੋਂ।
ਠੀਕ ਠਾਕ ਜੀ, ਕੀ ਹਾਲ ਚਾਲ ਨੇ?
ਬਸ ਵਧੀਆ ਵਧੀਆ, ਤੁਸੀਂ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਵੀਰੇ, ਚੜ੍ਹਦੀ ਕਲਾ।
ਵਲੌਗ ਦੇਖਦੇ ਬਹੁਤ ਦੇਖਦੇ, ਬਹੁਤ ਸਾਰੇ ਵਲੌਗ।
ਹਾਂਜੀ, ਵਧੀਆ ਜੀ, ਵਧੀਆ। ਬਹੁਤ ਵਧੀਆ ਜੀ, ਤੁਹਾਡਾ ਬਲੌਗ ਬਹੁਤ ਸੋਹਣਾ ਜੀ,
ਚਲੋ ਵਾਹਿਗੁਰੂ ਕਿਰਪਾ ਕਰੇ।
ਜਾਣਕਾਰੀ ਬਹੁਤ ਪ੍ਰਾਪਤ ਹੁੰਦੀ ਤੁਹਾਡੇ ਬਲੌਗ ਤੋਂ।
ਮੈਂ ਕੱਲ ਦੇਖਿਆ, ਮੈਂ ਪਾਇਆ ਆਏ ਤਾਂ ਹੋਇਆ ਸ਼ਾਇਦ ਜਾਣਗੇ ਗੁਰਦੁਆਰਾ।
ਹਾਂ ਹਾਂ।
ਹੋਰ ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਸਿਹਤ?
ਹਾਂ, ਵਧੀਆ
ਸਿਹਤਾਂ ਠੀਕ ਹੈ?
ਹਵਾਰਾ ਸਿੰਘ ਜੀ, ਕੀ ਹਾਲ ਚਾਲ?
ਮਹਾਰਾਜ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਬਾਈ ਜੀ ਆਪਣੇ, ਇਹ ਹਵਾਰੇ ਪਿੰਡ ਤੋਂ ਨੇ।
ਹੋਰ ਜੀ।
ਸਤਿ ਸ਼੍ਰੀ ਅਕਾਲ ਜੀ। ਖਾਲਸਾ ਵਾਹਿਗੁਰੂ।
ਹਵਾਰੇ ਪਿੰਡ ਤੋਂ, ਹਾਂਜੀ।
ਹੋਰ ਜੀ, ਠੀਕ ਠਾਕ ਹੋ? ਸ਼ੁਕਰ ਹੈ ਜੀ ਵਾਹਿਗੁਰੂ ਦਾ। ਚਲੋ।
ਠੀਕ ਠਾਕ।
ਬਹੁਤ ਵਧੀਆ ਬਾਈ।
ਸਫ਼ਰ ਕਿੱਦਾਂ ਰਿਹਾ ਜੀ?
ਸਫ਼ਰ ਬਹੁਤ।
ਮੈਂ ਭਾਜੀ ਤੁਹਾਡੀ ਵੀਡੀਓ ਦੇਖਣ ਡਿਆ ਸੀਗਾ ਹੁਣ, ਤੁਸੀਂ ਕਹਿੰਦੇ ਰੋਮ 50 ਕਿਲੋਮੀਟਰ ਰਹਿ ਗਿਆ ਜੀ।
ਹਾਂ।
ਬਾਅਦ 'ਚ ਤੁਹਾਨੂੰ ਇੱਕ ਇੰਡੀਅਨ ਫੈਮਿਲੀ ਮਿਲੇ ਰਸਤੇ 'ਚ, ਤੁਹਾਨੂੰ ਕਾਫੀ ਦਾ ਪੁੱਛਿਆ ਸੀ ਇਹਨਾਂ ਨੇ।
ਹਾਂਜੀ, ਲਾਦੀ ਸਪੋਲੀ ਤੋਂ ਆਏ ਸੀ ਉਹ।
ਹਾਂਜੀ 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 ਹਾਂਜੀ, ਉਹ ਮੈਂ ਹੁਣੇ ਦੇਖਦਾ ਪਿਆ ਸੀਗਾ ਪਹਿਲਾਂ।
ਹਾਂਜੀ,
ਬਹੁਤ ਵਧੀਆ ਭਾਜੀ ਤੁਹਾਡੇ ਆਪਾਂ ਦੇਖੀਦਾ ਹੈ ਟੀਵੀ ਤੇ ਵੀ, ਬਹੁਤ ਵਧੀਆ ਲੱਗਦਾ ਆ ਕਿ ਸਾਡਾ ਸਰਦਾਰ ਬੰਦਾ ਜਿਹੜੇ ਯਾਨੀ ਪੂਰੇ ਵਰਲਡ 'ਚ ਘੁੰਮ ਰਹੇ ਆ ਤੇ ਆਪਣੀ ਪਗੜੀ ਦੀ ਇੱਜ਼ਤ ਕਰ ਰਹੇ ਆ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ। ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ। Thank you ਵੀਰੇ, thank you ਜੀ।
ਠੀਕ ਹੈ ਬਾਈ ਜੀ।
ਹਾਂਜੀ, ਇਹ ਆਪਣੇ ਸੰਧੂ ਸਾਹਿਬ।
ਠੀਕ ਹੈ ਭਾਈ।
ਸਤਿ ਸ਼੍ਰੀ
ਅੱਛਾ, ਸਾਡੂ ਸਾਹਿਬ ਨੇ ਆਪਣੇ।
ਹਾਂਜੀ ਹਾਂਜੀ
ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ, ਆਪਣੇ ਸਾਡੂ ਸਾਹਿਬ ਨੇ, ਤੁਹਾਡੇ ਸਾਡੂ ਸਾਹਿਬ।
ਹਾਂਜੀ ਹਾਂਜੀ ਹਾਂਜੀ। ਇਹ ਮੈਂ ਦੱਸਣ ਨਹੀਂ ਭਾਈ ਨੂੰ, ਮੈਂ ਹੁਣ ਦੱਸਾਂਗੇ ਕਿਸੇ ਦਿਨ ਜਾਵਾਂਗਾ, ਗੇੜਾ ਗੂੜਾ ਕੱਢ ਕੇ ਬਲੌਗ ਦੇਖਿਓ, ਬਲੌਗ ਯਾਰ ਬੰਦੇ ਰਹਿ ਗਏ।
ਠੀਕ ਹੈ ਬਾਈ, ਠੀਕ। ਹਾਂਜੀ ਹਾਂਜੀ, ਆਏ ਪੁੱਤ, ਕਿਸੇ ਦਿਨ ਪੀਜ਼ਾ ਖਾਣਾ ਵਾ, ਠੀਕ ਹੈ? ਕਿਹੜਾ ਪੀਜ਼ਾ ਖਾਣਾ ਹੈ?
ਮਾਰਗਰੀਟਾ।
ਉਹ ਤੇਰਾ ਭਲਾ ਹੋ ਗਿਆ, ਮਾਰਗਰੀਟਾ।
ਉਹੀ ਜਿਹੜਾ ਤੁਸੀਂ ਕਹਿੰਦੇ ਬੱਚੇ ਬਹੁਤ ਖਾਂਦੇ ਆ।
ਹਾਂਜੀ, ਬਹੁਤ ਖਾਂਦੇ ਹੋ ਜੀ।
ਬੱਚੇ ਬਹੁਤ ਖਾਂਦੇ ਆ।
ਪਰ ਭਾਜੀ
ਇਹ ਫੇਮਸ ਹੈ ਇੱਥੇ ਦਾ
ਸਹੀ ਗੱਲ।
ਪੈਸੇ ਬਾਅਦ ਚ ਦੇਣੇ ਅਸੀਂ।
ਮਾਰਗਰੀਟਾ।
ਪੈਸੇ ਮੈਂ ਕਹਿੰਦਾ ਆਪਾਂ ਲੈਣੇ ਵੀ ਮਾਰੇ ਹੱਥ ਕਰ।
ਸੁਣਿਓ ਤੁਹਾਡੇ ਬਲੌਗ ਦੇਖਦੀ ਆ।
ਹਾਂਜੀ
ਕੌਣ ਹੈ ਅੰਕਲ ਜੀ? ਦੀਦੀ ਪਤਾ ਨਹੀਂ ਗੱਲ ਕਹਿੰਦੀ ਸੀ।
ਗਲੀ ਦਾ ਕੌਣ ਸੀ?
ਨਾ।
ਸਾਡਾ ਬੰਦਾ ਭਰਾ ਆ, ਮਾਮੇ ਦਾ ਮੁੰਡਾ ਆਇਆ ਸੀ, ਆਉਂਦੇ ਆਉਂਦੇ ਰਹਿ ਗਏ, ਪੁਰਤਗਾਲ ਤੋਂ ਆਇਆ ਸੀ ਉਹ।
ਹਾਂਜੀ ਹਾਂਜੀ
2-3 ਦਿਨ ਸੀ ਉੱਥੇ, ਦੇਖਦੇ ਉਹਦੇ ਮੁੰਡੇ ਮੁੰਡੇ ਬਲੌਗ ਦੇਖਦੇ ਨਾ ਤੁਹਾਡਾ, ਤੇ ਉਹ ਭਰਾਵਾ ਕਹਿੰਦਾ ਜਾਣਾ ਜ਼ਰੂਰੀ ਆ।
ਹਾਂਜੀ।
ਜਾਂਦਾ ਜਾਂਦਾ ਅਸੀਂ ਆਏ ਤਾਂ ਰਾਤ ਨੂੰ ਹਨੇਰਾ ਹੋ ਗਿਆ ਸਾਨੂੰ, ਨਹੀਂ ਤੇ ਅਸੀਂ ਆਉਣਾ ਜ਼ਰੂਰ ਸੀਗਾ।
ਨਹੀਂ, ਜਦੋਂ ਮਰਜ਼ੀ ਆਇਓ, ਤੁਸੀਂ ਫੋਨ ਕਰਦੇ, ਆਪਾਂ ਦੁਕਾਨ ਰਾਤ ਨੂੰ ਖੋਲ ਲਾਂਗੇ, ਕਿਹੜੀ ਗੱਲ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਫਿਰ ਫਾਇਦਾ ਕੀ ਹੋਇਆ ਆਪਣੇ ਆਉਣ ਦਾ?
ਉਹ ਬੰਦਾ ਵਿਚਾਰਾ ਉਦੋਂ ਹੀ ਚਲੇ ਗਿਆ ਸੀਗਾ, ਮੈਂ ਰਾਤ ਨੂੰ ਮਿਲਾਉਣਾ ਸੀਗਾ, ਪਰ ਉਹ ਦਿਨ ਥੋੜੇ ਸੀਗੇ ਵਿਚਾਰੇ ਕੋਲ। ਹੁਣ ਗਾਂਹ ਤਾਂ ਫੇਰ ਜ਼ਰੂਰ ਆਓ।
ਨਾ ਕੋਈ ਅਗਲੀ ਵਾਰ ਜਦੋਂ ਆਇਆ। ਠੀਕ ਹੈ bro, thank you very much.
ਨਾਗਰੇ ਟਾਈਮਿੰਗ ਵੀ ਹੁੰਦੀ ਹੈ ਵੀ ਉਦੋਂ ਗਾਂਹ ਪਿਛਾਂਹ ਤੁਸੀਂ ਦੁਕਾਨ ਖੋਲ ਨਹੀਂ ਸਕਦੇ?
ਹਾਂਜੀ, ਚਲੋ। ਹਾਂਜੀ,
ਨਹੀਂ, ਟਾਈਮਿੰਗ ਕੋਈ ਨਹੀਂ ਬਈ, ਆਪਣਾ ਟਾਈਮ ਫਿਕਸ ਕੀਤਾ। ਵੈਸੇ ਕੋਈ ਆਪਣਾ ਭੈਣ ਭਰਾ ਦੀ ਫੋਨ ਜਾਂ ਮਰਜ਼ੀ ਕਰਦੇ, ਆਪਾਂ ਜਦੋਂ
ਕੋਈ ਨਾ।
ਨਹੀਂ, ਤੁਸੀਂ ਗਾਂਹ ਪਿਛਾਂਹ ਟਾਈਮ ਸਵੇਰੇ ਸ਼ਾਮੀ ਖੋਲ ਲਓ, ਕੋਈ ਸਮੱਸਿਆ ਨਹੀਂ, ਮਰਜ਼ੀ ਹੈ ਤੁਹਾਡੀ ਆਪਦੀ।
ਮਰਜ਼ੀ ਖੋਲਾਂਗੇ। ਖੋਲ ਸਕਦੇ ਹਾਂ, ਕੋਈ ਸਮੱਸਿਆ ਨਹੀਂ। ਇਹ ਬਸ ਆਪਣੀ ਸੈਟੀਸਫੈਕਸ਼ਨ ਜੀ ਹੋਏ ਬਸ ਵੀ ਚਲੋ ਦਿਨ ਦਿਨ ਬੰਦਾ ਫ੍ਰੀ ਰਹਿ ਜਾਂਦਾ।
ਉਹਦਾ ਕੰਮ ਤਾਂ ਹੋ ਜਾਂਦਾ ਜਿੱਦਾਂ ਭੱਠੇ
ਆਹੋ, ਵੀ 3-4 ਵਜੇ ਕੰਮ ਕਰਦਾ।
ਹਾਂ, ਜੇ ਖੋਲਾਂ
ਭੁੱਠੇ ਗਰਮ ਆ ਭਾਜੀ, ਉਹ ਫਰਕ ਪੈ ਜਾਂਦਾ ਥੋੜਾ ਕਿ ਹਾਂਜੀ।
ਜੇ ਖੋਲਾਂਗੇ ਤਾਂ ਕੰਮ ਤਾਂ ਹੋਊਗਾ ਹੀ, ਕੋਈ ਨਾ ਕੋਈ
ਆਹੋ ਵੇ ਤਾਂ
ਕੰਮ
ਤਾਂ ਆਊਗਾ ਹੀ।
ਆਹ ਫੇਰ ਤਾਂ ਕੋਈ
ਤਾਂ ਆਈ ਜਾਂਦਾ ਜੀ, ਕੋਈ ਨਾ ਕੋਈ ਗਾਹਕ ਤਾਂ ਆਈ ਜਾਂਦਾ ਜੀ ਆਪਣੇ ਕੋਲ।
ਹਾਂ,
ਦੋ ਥੱਲੇ ਆ।
ਜਦੋਂ ਆਪਾਂ ਬੰਦ ਕਰਾਂਗੇ ਫਿਰ।
ਜੋ ਮਾੜੀ ਸ਼ੂਜ਼ ਪਾ ਲਈਏ। ਦੇਖਿਓ ਭੈਣੇ ਮਾੜੇ ਜਿਹੇ, ਇੱਕ ਮਿੰਟ ਇਧਰ ਪਹਿਲੇ ਮਾੜੇ ਪਹਿਲੀ ਹੋਇਆ।
ਓਕੇ ਬਾਈ।
ਚਲੋ ਆਪਣਾ ਦੂਜੇ ਦੇਬੇ ਬਾਈ ਉਹਨਾਂ ਤੋਂ ਆਏ ਨਹੀਂ ਨਾ।
ਇਹ ਸੁੱਤੀ ਪਈ ਹੈ ਗੁੱਡੀਆਂ।
ਅਰਜਨ ਕਾਕਾ।
ਦੇਬਾ ਦੇਬਾ ਵਧੀਆ ਹੁਣ
ਅਰਜਨ ਸਿੰਘ, ਅਰਜਨ ਸਿੰਘ।
ਕਾਕਾ ਅਰਜਨ ਸਿੰਘ, ਠੀਕ ਹੋ ਗਿਆ।
ਚੜ੍ਹਦੀ ਕਲਾ, ਚੜ੍ਹਦੀ।
ਹੁਣ ਆਪਾਂ ਭਾਈ ਉਹਨੀ ਫੈਕਟਰੀ ਦੋਲਚੀ ਮੇਰੇ ਵਿੱਚ ਮਿੱਤਰੋ ਆ ਗਏ ਆ।
ਬ੍ਰਦਰ
ਠੀਕ ਠਾਕ ਨਾਗਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ? ਚੜ੍ਹਦੀ ਕਲਾ, ਫਸਟ ਕਲਾਸ, ਵਧੀਆ, ਠੀਕ ਠਾਕ ਹੋ?
ਕਿਵੇਂ ਜੀ? ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ, ਚੜ੍ਹਦੀ ਕਲਾ, ਬਿਲਕੁਲ ਜੀ ਵਧੀਆ।
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਕਿਵੇਂ ਹੋ?
ਹਾਂਜੀ, ਜਿਹੜੇ ਤੁਸੀਂ ਸਵੇਰ ਨੂੰ ਖਾਣੇ ਪਿਸਤਾਕੀ ਵਾਲੇ, ਪਿਸਤਾ ਵਾਲੇ, ਹਾਂਜੀ, ਉਹ ਹੈ ਸਾਡੇ ਬਲੌਗ 'ਚ ਦੇਖੇ ਨਾ, ਉਹਦੇ ਬੰਦੇ ਉਹ ਆਟਾ
ਨਹੀਂ, ਗਰਮ ਆ ਇਹ, 38
ਗਰਮਾ।
ਇਹ ਹੀਟ ਆ, ਹੀਟ ਤੇ ਵਿੱਚ ਆਪਣੇ ਪਾਣੀ।
ਡਿਗਰੀ ਟੈਂਪਰੇਚਰ। ਅੱਜ ਤਾਂ ਹੁਣ ਇਹ ਛੋਟੇ ਆ ਨਾ, ਇਹ ਫੁੱਲ ਫੁੱਲ ਕੇ, ਹਾਂ ਫੁੱਲ ਕੇ ਵੱਡੇ, ਹਾਂ ਫੁੱਲ ਕੇ।
ਹਾਂਜੀ, ਇਹ ਫੁੱਲ ਜਾਣੇ ਇਦਾਂ ਹੀ ਪਏ ਪਏ।
ਹੱਥ ਰੱਖਿਓ ਅੰਦਰ।
ਇਹ ਫਿਰ ਇਹਦੇ ਨਾਲ ਫੁੱਲ ਜਾਣੇ ਆ ਇਹ।
ਇੰਨੀ ਗਰਮੀ ਨਾਲ?
ਹਾਂਜੀ, 40 ਕੁ ਡਿਗਰੀ ਹੁੰਦਾ।
ਜਿੱਦਾਂ ਆਪਣੇ ਨਹੀਂ ਇੰਡੀਆ ਦੂਜਾ ਪਾਉਂਦੇ, ਖਮੀਰ ਪਾਉਂਦੇ ਉਹ।
ਖਮੀਰ।
ਹਾਂਜੀ, ਉਹ ਚੀਜ਼ ਪਾਉਂਦੇ।
ਯੀਸਟ।
ਹਾਂਜੀ, ਉਹ ਪਾਉਂਦੇ।
ਲੈ ਈਸਟ।
ਇਹ ਵੀ ਜਿੱਦਾਂ ਪਹਿਲਾਂ ਫਰਿੱਜ ਹੁੰਦੀ ਆ, ਬਾਅਦ 'ਚ ਫਿਰ ਉਹਨੂੰ ਟ੍ਰਾਂਸਫਰ ਕਰਕੇ ਹੀਟ ਕਰਕੇ ਕਰਦੇ ਜਿਹੜਾ।
ਠੀਕ ਹੈ।
ਤੇ ਇਹ ਫਿਰ ਪੱਕ ਕੇ ਇਦਾਂ ਦੇ ਹੋ ਜਾਣੇ ਆ।
ਇਹ ਉਸੇ ਹੀਟ ਨਾਲ ਪੱਕ ਗਏ?
ਹਾਂਜੀ, ਨਹੀਂ ਪੱਕਣੇ ਉਹ ਚ ਭੱਠੀ 'ਚ।
ਬਾਕੀ ਨਹੀਂ, ਇਹ ਓਵਨ ਚ।
ਇਧਰ ਓਵਨ ਦੇ ਵਿੱਚ।
ਆ ਜਿਹੜਾ ਇੱਧਰ ਹੈ।
ਹਾਂ, ਓਵਨ ਦੇ ਵਿੱਚ। ਉਸ ਹੀਟ ਤੇ ਕਿੰਨਾ ਸਮਾਂ ਰੱਖਿਆ ਜਾਂਦਾ ਇਹਨਾਂ ਨੂੰ?
ਇੱਥੇ 3 ਘੰਟੇ ਲੱਗਦੇ ਅੰਦਰ, ਇੱਥੇ ਵੀ 20 ਕੁ ਮਿੰਟ, 18 ਮਿੰਟ ਦੇ ਵਿੱਚ ਪੱਕ ਜਾਂਦੇ ਆ। ਹੈ ਜਿਹੜਾ ਕੱਚੇ ਛੋਟੇ ਬਣੇ ਉਹ ਬਣਾਏ ਹੋਣ ਇਹਨਾਂ ਨੇ।
ਠੀਕ।
ਇਹਨਾਂ ਨੇ ਫਿਰ ਫੁੱਲ ਜਾਣਾ, ਫੁੱਲ ਕੇ ਫਿਰ ਉਹਨਾਂ ਨੂੰ ਫੁੱਲਣਾ।
ਤੁਹਾਡੇ ਨਾਲ ਥੋੜੀ ਜਿਹੀ ਵੀਡੀਓ ਬਣਾ ਸਕਦੇ ਆਪਾਂ ਇੱਥੇ?
ਹਾਂਜੀ ਹਾਂਜੀ, ਬਣਾਓ ਮਾੜਾ ਜਿਹਾ।
ਮੈਂ ਬਣਾਤਾ ਦੇਖੋ।
ਹਾਂਜੀ।
ਮੈਂ ਕੋਈ ਗੱਲ ਨਹੀਂ, ਮਰਜ਼ੀ ਬਣਾਓ, ਕੋਈ ਗੱਲ ਨਹੀਂ।
ਆਹ।
ਅੱਛਾ।
ਹਾਂਜੀ ਹਾਂ, ਲਾਓ ਮਾਈਕ।
ਹਾਂ, ਨਾਗਰੇ ਮਾਈਕ ਪਏ ਆ ਮੇਰੇ ਗੱਡੀ 'ਚ।
ਮੈਂ ਚੱਕ ਕੇ ਲਿਆਇਆ ਹੁਣ।
ਤੁਹਾਡੇ ਕੋਲ ਪਏ ਨੇ ਜਾਂ ਮੇਰੇ ਬੈਗ ਪਿਆ ਪੀਲਾ ਜਿਹਾ ਪਿੱਛੇ?
ਨਹੀਂ, ਉਹ ਚੱਕ ਲੈਣਾ। ਹੁਣ ਆਪਾਂ ਆ ਗਏ ਸੀਗੇ ਪਿਆਸਾ ਜੈਨੇਈ ਕੋਲੋਂ, ਰੋਮਾ ਦੇ ਬਿਲਕੁਲ ਐਨ ਸੈਂਟਰ ਦੇ ਵਿੱਚ। ਤੇ ਪਿੱਛੇ ਮਾਹੌਲ ਦੇਖੋ ਕਿੰਨਾ ਵਧੀਆ ਮਿੱਤਰੋ ਬਣਿਆ ਹੋਇਆ। ਲੋਕ ਸਾਰੇ ਪੂਰਾ ਇੰਜੋਏ ਕਰ ਰਹੇ ਨੇ, ਇੱਥੋਂ ਖੜ ਕੇ ਪੂਰੀ ਰੋਮ ਦੇਖਦੇ ਨੇ। ਤੇ ਬਾਈ ਨੂੰ ਵੀ ਘੁਮਾਇਆ ਆਪਾਂ ਨੇ ਆਹ ਵਾਲੀ ਜਗ੍ਹਾ। ਤੇ ਇੱਧਰ ਲੱਗਿਆ ਹੋਇਆ ਸਿੰਗਰ, ਬਾਈ ਨੂੰ ਦੇਖ ਕੇ ਬੜਾ ਚੰਗਾ ਲੱਗਿਆ। ਬਾਈ ਕਹਿੰਦਾ ਮੈਂ ਵੀਡੀਓ ਜ਼ਰੂਰ ਬਣਾਉਣੀ ਆ ਬਾਈ ਦੀ। ਕਿੱਦਾਂ ਲੱਗਿਆ ਬਾਈ ਪਿਆਸਾ ਇਹ ਵਾਲਾ ਫਿਰ?
ਬਹੁਤ ਸੋਹਣਾ ਯਾਰ।
ਘੈਂਟ ਬਾਈ ਗੱਲਬਾਤ।
ਤੁਹਾਡੇ ਆ ਮਿਊਜ਼ੀਸ਼ੀਅਨ ਬਹੁਤ ਖੜੇ ਹੁੰਦੇ ਥਾਂ ਥਾਂ ਤੇ, ਇਹਨਾਂ ਦੀ ਕਲਾ ਬਹੁਤ ਸੋਹਣੀ ਹੁੰਦੀ ਹੈ ਬਾਈ, ਬਹੁਤ ਵਧੀਆ ਲੱਗਦੇ ਨੇ।
ਹਾਂਜੀ ਹਾਂ, ਇਹ ਨਾਲੇ ਆਪਣੀ ਕਲਾਕਾਰੀ ਕਰਦੇ, ਨਾਲੇ ਕੁਛ ਮੰਗ ਮੁੰਗ ਲੈਂਦੇ, ਮਤਲਬ ਵੀ ਫ੍ਰੀ ਨਹੀਂ ਮੰਗਦੇ ਹੈਗੇ, ਕੁਛ ਕਰਕੇ ਹੀ ਦਿਖਾਉਂਦੇ ਕਿਸੇ ਨੂੰ।
ਕਰਕੇ ਜੇ ਕੁਝ ਕਰਕੇ ਦਿਖਾਉਂਦਾ ਤਾਂ ਉਹਨੂੰ ਪੈਸੇ ਦੇਣੇ ਵੀ ਚਾਹੀਦੇ ਆ, ਹਰ ਵੇਲੇ ਦੇਣੇ ਚਾਹੀਦੇ ਆ, ਹਰ ਵਾਰੀ, ਹਰ ਵਾਰੀ।
ਦੇਣੇ ਵੀ ਚਾਹੀਦੇ। ਹਾਂਜੀ ਹਾਂ, ਹਰ ਵਾਰੀ। ਠੀਕ ਹੈ ਬਾਈ ਜੀ, ਫਿਰ ਬੜਾ ਚੰਗਾ ਲੱਗਿਆ ਬਾਈ ਜੀ ਮਿਲ ਕੇ।
ਠੀਕ ਹੈ ਜੀ।
ਅੱਜ ਆਪਾਂ ਸਾਰਾ ਦਿਨ ਘੁੰਮੇ ਬਾਈ ਤੁਹਾਡੇ ਨਾਲ, ਰੋਮ ਘੁੰਮੇ ਅੱਜ ਅਸੀਂ।
ਰੋਮ ਘੁੰਮਿਆ ਸੀ, ਰੋਮਿੰਗ ਅਰਾਊਂਡ ਰੋਮ।
ਤੇ ਹੁਣ ਹਾਂਜੀ ਹਾਂ, ਤੇ ਬਾਕੀ ਹੁਣ ਬਾਈ ਹੋਣੀ ਆਪਣੇ ਪਹੁੰਚ ਗਏ ਨੇ ਮੇਨ ਡੈਸਟੀਨੇਸ਼ਨ ਉੱਤੇ, ਜਿੱਥੇ ਇਹਨਾਂ ਨੇ ਮਤਲਬ ਵੀ ਠਹਿਰ ਹੈ ਬਾਈ ਉਹਨਾਂ ਦੀ। ਤੇ ਬਾਕੀ ਇਹਨਾਂ ਨੂੰ ਅੱਗੇ ਵੱਲ ਜਾਣਗੇ, ਆਪਣੇ ਲਤੀਨਾ ਸ਼ਹਿਰ ਜਾਣਾ ਬਾਈ ਉਹਨਾਂ ਨੇ, ਤੇ ਉਹ ਸ਼ਹਿਰ ਘੁੰਮਣਗੇ ਸਾਰਾ ਹੀ।
ਜੀ ਬਾਈ।
ਤੇ ਆਪਾਂ ਪੁੰਤੀਨੀਆ ਸ਼ਹਿਰ, ਹਾਂਜੀ ਉੱਧਰ ਪੁੰਤੀਨੀਆ, ਲਤੀਨਾ, ਲਵੀਨੀਓ, ਇਹ ਸਾਰੇ ਉੱਧਰ ਹੀ ਪੈਂਦੇ ਆ।
ਪੌਂਟੀਨੀਆ, ਪੌਂਟੀਨੀਆ।
ਤੇ ਪੰਜਾਬੀ ਆਪਣੇ ਬਹੁਤ ਰਹਿੰਦੇ ਮੁੰਡੇ ਉੱਤੇ, ਬੜੇ ਮਿਹਨਤੀ ਬਈ ਰਹਿੰਦੇ ਉੱਧਰ, ਸਹੀ ਗੱਲ ਹੈ।
ਠੀਕ ਹੈ ਜੀ, ਠੀਕ ਠੀਕ ਹੈ।
ਕਿਉਂਕਿ ਨਾ ਖੇਤੀ ਦਾ ਕੰਮ ਕਰਦੇ, ਹਾਰਡ ਵਰਕ ਹੈ, ਤੈਨੂੰ ਪਤਾ ਹੀ, ਸਾਰੇ ਮਿਹਨਤੀ ਵੀਰ ਨੇ ਉੱਧਰ।
ਹਾਂ, ਵਾਹਵਾ ਬੰਦੇ ਬਹੁਤ ਸੁਨੇਹੇ ਆਏ ਵੀਰੇ ਉੱਧਰੋਂ।
ਹਾਂਜੀ ਹਾਂ,
ਮੇਰੇ ਪਿੰਡ ਦਾ ਮੁੰਡਾ ਨਾ, ਮੈਨੂੰ ਉਹਦਾ ਵੀ ਚਾਅ, ਉਹਨੂੰ 5 ਸਾਲ ਹੋ ਗਏ ਉਹ ਪੰਜਾਬ ਨਹੀਂ ਗਿਆ।
ਅੱਛਾ ਜੀ, ਨਾ ਵਧੀਆ ਗੱਲ ਹੈ।
ਉਹ ਕਹਿੰਦਾ ਮੈਂ ਪਿੰਡ ਦੇ ਬੰਦੇ ਨੂੰ 5 ਸਾਲਾਂ ਬਾਅਦ ਮਿਲਣਾ ਹੈ।
ਮਿਲਣਾ ਸਮਝ ਲੈ ਪਿੰਡੇ ਮਿਲ ਲੈਣਾ ਉਹਨੇ ਆਪਣਾ।
ਹਾਂ ਬਿਲਕੁਲ ਬਾਈ, ਮੈਨੂੰ ਵੀ ਚਾਅ ਯਾਰ।
ਹਾਂ, ਸਾਰੀਆਂ ਗੱਲਾਂ ਬਾਤਾਂ ਕਰੋਗੇ ਬੈਠ ਕੇ ਵੀ, ਸਾਰਾ ਪਿੰਡ ਫੋਲ ਦੋਗੇ ਅੱਜ।
ਹੋਰ ਹੋਰ ਅੱਜ
ਇੱਧਰੋਂ ਇੱਕ ਬੰਦਾ ਘੁੰਮੇ ਜਾਣਾ, ਸਾਰੀ ਫਿਰ ਨਹੀਂ ਘੁੰਮੇ ਜਾਣਾ ਉੱਪਰ ਉੱਪਰ।
ਸਾਰੀ ਰਾਤ ਗੱਲਾਂ ਚੱਲਣਗੀਆਂ।
ਨਾ ਨਾ, ਵਧੀਆ ਵਧੀਆ। ਤੇ ਠੀਕ ਹੈ ਬਾਈ ਜੀ, ਬਹੁਤ thank you, ਧੰਨਵਾਦ ਤੁਹਾਡਾ, ਟਾਈਮ ਦਿੱਤਾ ਸਾਨੂੰ ਤੁਸੀਂ ਬਹੁਤ।
okay ਵੀਰੇ, ਓਕੇ ਨਾਗਰੇ ਬਾਈ, thank you ਜੀ,
ਪਰਮਾਤਮਾ ਚੜ੍ਹਦੀ ਰੱਖੇ, ਤੁਹਾਡਾ ਸਫ਼ਰ ਬਹੁਤ ਵਧੀਆ ਰਹੇ ਤੇ ਤੰਦਰੁਸਤੀ ਬਖਸ਼ੇ ਮੇਰੇ ਵੀਰ ਨੂੰ।
ਚੜ੍ਹਦੀ ਕਲਾ।
ਠੀਕ ਹੈ ਬਾਈ, Okay Veer, okay, thank you ਫਿਰ, ਓਕੇ ਬਾਈ, ਓਕੇ ਸਰ।
Thank you ਬਾਈ ਜੀ, thank you. Okay ਨਾਗਰੇ ਬਾਈ, ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਆਪਾਂ ਆਪਣੇ ਘਰ ਤੋਂ ਮਿੱਤਰੋ 32 ਕਿਲੋਮੀਟਰ ਦੂਰ ਫਿਰ ਰਹੇ ਆ ਤੇ ਹਨੇਰਾ ਹੋ ਗਿਆ, ਰਾਤ ਹੋ ਗਈ ਹੈ, ਲਾਈਟਾਂ ਬਲ ਪਈਆਂ ਨੇ ਪੂਰੀਆਂ।
Turn right onto Viale Palmiro Togliatti, then turn left.
navigator ਲਾਇਆ ਹੋਇਆ, ਪਰ ਰੋਮ Centre ਤੋਂ ਆਪਣੇ ਘਰ ਵੱਲ ਨੂੰ ਜਾ ਰਹੇ ਆ। ਸੈਂਟਰ ਤੋਂ ਨਿਕਲਣ ਵਾਸਤੇ ਤਾਂ ਇੱਕ ਵਾਰੀ ਨਾ ਨੈਵੀਗੇਟਰ ਲਾਉਣਾ ਹੀ ਪੈਂਦਾ। 6:05 ਹੋ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਆਪਾਂ ਨੇ ਮਿੱਤਰੋ ਪਹੁੰਚਦੇ ਹੀ ਆਉਂਦੇ ਹੀ ਦੁਕਾਨ ਤੇ ਕੰਮ ਸਟਾਰਟ ਕਰਤਾ, ਕਿਉਂਕਿ ਕੰਮ ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਸਟਾਰਟ ਹੋ ਗਿਆ ਸੀਗਾ। ਮੈਂ ਥੋੜਾ ਜਿਹਾ ਸਡਨਲੀ ਥੋੜਾ ਜਿਹਾ ਲੇਟ ਹੋ ਗਿਆ, ਪਰ ਇਹਨਾਂ ਨੇ ਪਿੱਛੋਂ ਬਾਅਦ 'ਚ ਆਪਣਾ ਕੰਮ ਸਟਾਰਟਅਪ ਕਰਤਾ ਤੇ ਹੁਣ ਆਰਡਰ ਆਰਡਰ ਨਿਕਲ ਰਹੇ ਆ ਤੇ ਆਪਾਂ ਹੁਣ ਕਰਦੇ ਆ ਆਪਣਾ ਕੰਮ ਕਾਰ। ਮਾੜਾ ਜਿਹਾ ਸਮਾਂ ਮਿਲਿਆ ਮਿੱਤਰੋ ਕੰਮ ਦੇ ਵਿੱਚੋਂ ਤੇ ਆਪਾਂ ਨੇ ਬਣਾਇਆ ਪੀਂਸਾ ਤੋਨੋ ਨਾਲ ਚਬੋਲਾ ਮੱਛੀ ਵਾਲਾ। ਨਾਲੇ ਆਪਾਂ ਗੁਰਸ਼ਾਨ ਨੂੰ ਪੀਂਸਾ ਦੇਣ ਚੱਲਦੇ ਹਾਂ ਉੱਤੇ ਤੇ ਨਾਲੇ ਗੁਰਸ਼ਾਨ ਨੂੰ ਮਿਲ ਕੇ ਉਹਨੇ ਵੀ ਕਿੱਦਾਂ ਗੁਰਸ਼ਾਨ ਪੁੱਤਰੀ ਦਾ ਸਿਹਤਾਂ ਵੀ ਸਹੀ ਆ ਕਿਵੇਂ ਆ ਨਾ, ਕੱਲ ਸਕੂਲ ਜਾਊਗਾ ਨਹੀਂ ਜਾਊਗਾ ਨਾ। ਮੈਂ ਦੇ ਕੇ ਆਇਆ ਪੀਂਸਾ, ਠੀਕ ਆ ਉਹਨੇ। ਬੱਲੇ ਦਵਿੰਦਰ ਸਿੰਘ, ਕੀ ਹਾਲ ਚਾਲ ਹੈ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਕਿੱਦਾਂ ਰਿਹਾ ਦਵਿੰਦਰ? ਮਿੱਤਰੋ ਅੱਜ ਫੇਰ ਆਪਣਾ ਕੰਮ ਤੇ ਜਾ ਕੇ ਆਇਆ ਸੀਗਾ ਐਤਵਾਰ ਨੂੰ। ਇਹ ਕਹਿੰਦਾ ਵੀ
ਅੱਜ ਜੀ ਸਵੇਰੇ ਸਵੇਰੇ ਠੰਡ ਬਹੁਤ ਸੀ ਭਾਜੀ।
ਠੰਡ ਬਹੁਤ ਸੀ।
ਕੰਮ ਅਸੀਂ ਅੱਧਾ ਘੰਟਾ ਬੈਠੇ ਰਹੇ ਜੀ। ਇੱਕ ਅਸੀਂ ਕੰਮ ਗਏ ਕੰਪਨੀਆਂ ਨੂੰ ਜੀ, ਕਿਹੜਾ ਸ਼ਹਿਰ ਹੈ ਜੀ ਉਹ ਉੱਪਰ ਨੂੰ।
ਕੰਮ ਸਟਾਰਟ ਕਰਨ ਤੋਂ ਪਹਿਲਾਂ ਕੰਪਨੀਆਂ ਨੂੰ
ਉਹ ਉੱਚਾ ਬਹੁਤ ਹੀ, ਉੱਥੋਂ ਸਮੁੰਦਰ ਦਿਸਦਾ ਜੀ। ਤੇ ਉੱਥੇ ਫਿਰ ਤੁਹਾਨੂੰ ਪਤਾ ਹੀ ਹਵਾ ਕਹੀ ਲੱਗਣੀ ਸੀਗੀ।
ਠੰਡੀ ਹਵਾ ਦੀ ਗੱਲ। ਆ ਦੇ ਪੀਸਾ ਦੇ ਆਪਣਾ ਬੜਾ ਪੀਂਸਾ, ਪੀਸਾ ਨਹੀਂ ਪੀਂਸਾ ਭਾਫਾ ਮਾਰਦਾ।
ਹਾਂਜੀ ਹਾਂ। ਅੱਛਾ ਜੀ।
ਮੈਂ ਕਿਹਾ ਵੀ ਮਾਮਾ ਭਾਣਜਾ ਬੈਠੇ ਵੇਟ ਕਰਦੇ ਹੋਣਗੇ।
ਨਾ ਪਾਣੀ ਆਉਣ ਲੱਗ ਗਈ ਮੂੰਹ 'ਚ, ਹੁਣ ਤਾਂ ਜਾਣਾ ਪੈਣਾ ਜੀ ਫਿਰ ਹੁਣ ਤਾਂ।
ਆ ਚੱਲੀਏ, ਮਾਮਾ ਤਾਂ ਬਾਹਰ ਬੈਠੇ ਆਪਣੇ ਮਿੱਤਰੋਂ ਟੱਕ ਲਿਆ ਆਪਾਂ ਨੇ, ਭਾਣਜਾ ਹੁਣ ਕੋਠੇ ਤੇ ਆ।
ਠੀਕ ਹੈ।
ਗੁਰਸ਼ਾਨ ਵੀਰ, ਤੁਹਾਡਾ ਪੀਂਸਾ ਤਿਆਰ ਹੋ ਗਿਆ ਪੁੱਤਰ ਜੀ।
ਹਾਂਜੀ। ਸੌ ਗਿਆ।
ਕਿ ਸਿਹਤਾਂ ਕਿੱਦਾਂ, ਠੀਕ ਹੈ?
ਫਿਰ ਤਾਂ ਹੁਣ ਤਾਂ ਠੀਕ ਹੈ।
ਡਾਂਗ ਵਰਗੀਆਂ, ਡਾਂਗ ਵਰਗੀਆਂ।
ਡਾਂਗ ਵਰਗੀਆਂ।
ਬੁੱਝ ਕਿਹੜਾ ਪੀਂਸਾ ਬਣਾਉ ਤੇਰੇ ਵਾਸਤੇ?
ਮੈਂ ਹੀ ਕਿਹਾ ਤਾਂ।
ਹੈਗੀ ਤਾਂ ਮੈਨੂੰ ਨਹੀਂ ਪਤਾ ਲੱਗਿਆ, ਮੈਂ ਤਾਂ ਕਿਤੇ ਸਰਪ੍ਰਾਈਜ਼ ਭੇਜਿਆ ਗੁਰਸ਼ਾਨ ਵਾਸਤੇ। ਤੋਨੋ ਤੇ ਨਾਲ ਚਪੋਲਾ ਖੋਲ ਦੇ ਪਟਾਰੀ, ਦੇਖੀ ਜਾਓ ਅੱਜ।
ਚਿਪੋਲਾ
ਦੇਖੋ ਮਿੱਤਰੋ, ਪੀਂਸਾ ਹੀ ਵਧੀਆ ਬਣਾਈਦਾ ਆਪਾਂ। ਗੁਰਸ਼ਾਨ ਇਧਰ ਖਾਣ ਲੱਗਿਆ, ਗੁਰਸ਼ਾਨ ਪੀਂਸਾ ਹੀ ਖਾਈ ਜਾਂਦਾ, ਕਹਿੰਦਾ ਮੇਰੇ ਮੂੰਹ ਤੋਂ ਲਹਿੰਦਾ ਹੀ ਨਹੀਂ ਹੈਗਾ ਹਲੇ।
ਲੈਂਦਾ ਨਹੀਂ।
ਨਾ ਬੁਖਾਰ ਨਹੀਂ ਹੈਗਾ?
ਨਹੀਂ ਨਹੀਂ, ਬੁਖਾਰ ਤਾਂ ਸਵੇਰੇ ਵੀ ਨਹੀਂ ਤਾਂ ਜ਼ੁਕਾਮ ਸੀ ਸਿਰਫ।
ਕੱਲ ਸਕੂਲ ਓਕੇ, ਕੱਲ ਸਕੂਲ ਤੇ ਜਾਏਂਗੇ ਫਿਰ ਨਾ?
ਹੂੰ ਹੂੰ, ਕੱਲ ਨੂੰ ਟੈਸਟ ਹੋਣਗੇ, ਜਾਣਾ ਤਾਂ ਪੈਣਾ।
ਠੀਕ ਹੈ, ਯੈਸ ਹੈ ਟੈਸਟ ਹੈ ਕੱਲ੍ਹ ਨਾ।
ਜਾਣਾ ਤਾਂ ਪੈਣਾ ਹੀ।
ਵੈਰੀ ਗੁੱਡ, ਚਲੋ ਛਕੋ ਪੀਜ਼ਾ। ਓਕੇ, ਮਿਲਦੇ ਆ ਬਾਅਦ ਚ। ਪੈਂਥੀ ਆਪਣੀ ਇੱਥੇ ਬੈਠੀ ਮਿੱਤਰੋ, ਆਹ ਦੇਖੋ ਗੁਰਸ਼ਾਨ ਵੀ ਨਾਲ ਲੁਕਿਆ ਬੈਠਾ ਦਾ, ਦਿਖਾਉਂਦਾ ਮੈਂ। ਪੈਂਥੀ ਝਾਤ ਕਰਦੀ ਪੈਂਥੀ ਨੂੰ, ਝਾਤ ਕਰਦੀ ਪੈਂਥੀ ਨੂੰ। ਪੈਂਥੀ ਨੀਂਦ ਨਹੀਂ ਆਉਂਦੀ ਆ?
ਠੰਡ ਲੱਗਦੀ ਨਾ ਬਾਹਰ।
ਠੰਡ ਲੱਗਦੀ ਬੁੱਚੀ ਨੂੰ, ਗਰਮ ਹੋਏ ਵੇ ਹੈ। ਇਹ ਗਰਮੀ ਆਈ ਪਈ ਓਏ, ਗਰਮੀ ਆਈ ਪਈ ਓਏ। ਛੋਂ ਵੀ। ਹੁਣ ਟਾਈਮ 10:30 ਹੋ ਗਿਆ ਮਿੱਤਰੋ। ਕੰਮ ਕਾਰ ਆਪਾਂ ਸਾਰਾ ਨਿਬੇੜਤਾ ਤੇ ਠੰਡ ਅਜੇ ਇੰਨੀ ਜ਼ਿਆਦਾ ਨਾ, ਤੁਸੀਂ ਛੱਡ ਗੱਲ ਠੰਡ ਦੀ। ਸਾਡੇ ਸ਼ਹਿਰ ਦੇ ਵਿੱਚ ਐਨ ਸੁੰਨੋ ਸੰਨ ਪਈ ਆ। 9:30 ਵਜੇ ਸਾਡਾ ਕੰਮ ਅੱਜ ਖਤਮ ਹੋ ਗਿਆ ਸੀਗਾ ਲਗਭਗ, ਕਿਉਂਕਿ ਠੰਡ ਕਹਿੰਦੇ ਲੋਕ ਸਾਰੇ ਘਰਾਂ 'ਚ ਵੜ ਗਏ, ਠੰਡ ਬਹੁਤ ਜ਼ਿਆਦਾ ਜਿੱਦਾਂ। ਤੇ ਇਹ ਗੁਰਸ਼ਾਨ ਵੀ ਥੋੜ੍ਹਾ ਢਿੱਲਾ ਮਿੱਠਾ ਹੋ ਗਿਆ ਨਾ, ਫਿਰ ਸ਼ਹਿਰ 'ਚ ਲਗਭਗ ਹੋਰ ਸਾਰੇ ਬੱਚੇ, ਮਤਲਬ ਹਰੇਕ ਬੰਦਾ ਡਰਦਾ ਇਹ ਚੀਜ਼ ਤੋਂ। ਇਸ ਕਰਕੇ ਸ਼ਾਂਤੀ ਸ਼ਹਿਰ ਦੇ ਵੀ ਐਨ ਸਨਾਟਾ ਛਾਇਆ ਪਿਆ। ਤੇ ਚੱਲੀਏ ਆਪਾਂ ਘਰ ਨੂੰ।
ਹਾਂਜੀ ਚਲੋ।
ਠੰਡ ਲੱਗਦੀ ਆ?
ਬਹੁਤ ਠੰਡ ਹੈ ਜੀ, ਇੰਨੀ ਠੰਡ।
ਸਹੀ ਗੱਲ ਹੈ। ਤੇ ਬਾਕੀ ਕੁੱਲ ਮਿਲਾ ਕੇ ਸਾਰਾ ਕੁਝ ਬਹੁਤ ਵਧੀਆ ਰਿਹਾ ਮਿੱਤਰੋ। ਤੁਹਾਡੇ ਕੋਲ ਸਾਰਾ ਵਲੌਗ ਆਪਾਂ ਨੇ ਸ਼ੇਅਰ ਕੀਤਾ ਤੇ ਘੁੱਦੇ ਬਾਈ ਨੂੰ ਮਿਲੇ ਆਪਾਂ। ਤੁਹਾਡੇ ਕੋਲ ਸਾਰਾ ਵਲੌਗ ਕੱਲ ਦਾ ਵੀ ਸ਼ੇਅਰ ਕੀਤਾ ਆਪਾਂ ਨੇ ਤੇ ਆਪਾਂ ਨੇ ਅੱਜ ਦਾ ਵੀ ਸ਼ੇਅਰ ਕੀਤਾ। ਤੇ ਤੁਸੀਂ ਜਿਹੜਾ ਆਪਣਾ ਵਲੌਗ ਕੱਲ ਦਾ ਵਲੌਗ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆਪਣੇ ਵੀਰਾਂ ਨੇ, ਪਿੱਛੇ ਨਵੇਂ ਨਵੇਂ ਕਮੈਂਟ ਵੀ ਆਏ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਜਿਹੜੇ ਇਹਨੇ ਵਲੌਗ ਦੇਖਿਆ ਤੇ ਕਮੈਂਟ ਕੀਤਾ। ਤੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।